ਪਹਿਲੇ ਸ਼ਲੋਕ ਵਿੱਚ ਸੀ ਕਿੱਥੇ ਮਾਤਾ ਪਿਤਾ ਭੈਣ ਭਰਾ istri ਪੁੱਤਰ ਸਿਰਫ ਇੱਕ ਤੇਰੇ ਨਾਲ ਪਰਮੇਸ਼ਵਰ ਦਾ ਸਿਮਰਨ ਹੈ ਉਹ ਸਿਮਰਨ ਬੰਦਗੀ ਕਰਨ ਵਾਲਿਆਂ ਦੀ ਸੰਗਤ ਵਿੱਚੋਂ ਪ੍ਰਾਪਤ ਹੁੰਦਾ ਹੈ ਦੂਸਰੇ ਸ਼ਲੋਕ ਵਿੱਚ ਸੀ ਕਿ ਜੇ ਪਰਮ ਬ੍ਰਹਮ ਪਰਮੇਸ਼ਵਰ ਵੈ ਗੁਰੂ ਜੀ ਦੀ ਪ੍ਰੀਤ ਅੰਦਰ ਮੁੱਕ ਜਾਏ ਤੇ ਸੰਸਾਰ ਦਾ ਮੋਹ ਆਪਣੇ ਵੱਲ ਆਕਰਸ਼ਿਤ ਕਰੇ ਖਿੱਚ ਪਾਏ ਉਹ ਭਾਵੇਂ ਖੂਨ ਦੇ ਰਿਸ਼ਤੇ ਵਿੱਚ ਮਾਂ ਬਾਪ ਮਿੱਤਰ ਰਿਸ਼ਤੇਦਾਰ ਪੁੱਤਰ ਇਸਤਰੀ ਹੈ ਭਾਵੇਂ ਉਹ ਘਰ ਦੇ ਪਦਾਰਥ ਨੇ ਸੱਚ ਇਹ ਵੇ ਉਹ ਸਾਰਾ ਮੋਹ ਉਹ ਸਾਰੀ ਖਿੱਚ ਬਿਲਕੁਲ ਤਿਰਕਾਰ ਜੋਗ ਹੈ ਫਿਰ ਮਹਾਰਾਜ ਜੀ ਨੇ فرمایا ਕਿ ਅਸਲ ਵਿੱਚ ਜਿਹੜਾ ਸਨੇਹ ਹੈ ਖਿੱਚ ਹੈ ਉਹ ਸਾਧ ਸੰਗਤ ਹੈ ਉਹ ਸੱਚ ਹੈ ਉਹਦੇ ਵਿੱਚੋਂ ਸੁਖ ਦੀ ਪ੍ਰਾਪਤੀ ਹੁੰਦੀ ਹੈ ਆਪਾਂ ਤੀਸਰੇ ਸ਼ਲੋਕ ਵਿੱਚ ਵਿਚਾਰਿਆ ਸੀ ਕਿ ਆਹ ਜਿਹੜੀ ਸ਼ਰੀਰ ਹੈ ਇਹ ਮਿੱਥ ਹੈ ਝੂਠ ਹੈ ਇਹਨੇ ਨਾਸ਼ ਹੋਣਾ ਹੈ ਤੇ ਦਿਨ ਬਦਿਨ ਜਦੋਂ ਬੁਢੇਪਾ ਆ ਰਿਹਾ ਹੈ ਤੇ ਇਸ ਦਾ ਬਲ ਇਸ ਦੀ ਤਾਕਤ ਨੇ ਖੀਣ ਹੋ ਜਾਣਾ ਇਹਨੇ ਕਮਜ਼ੋਰ ਪੈ ਜਾਣਾ ਫਿਰ ਜਵਾਨੀ ਨੂੰ ਬੁਢੇਪਾ ਜਿੱਤ ਲਏਗਾ ਪਰ ਬੰਦੇ ਦਾ ਤਨ ਜਿਹੜਾ ਹੈ ਇਹਦੇ ਇੰਦਰੇ ਜਿਹੜੇ ਨੇ ਸੱਚ ਮੁੱਚ ਉਹ ਜਵਾਬ ਦੇ ਜਾਂਦੇ ਨੇ ਅੱਖਾਂ ਕੰਨ ਨੱਕ ਜੀਭ ਪਰ ਅੰਦਰ ਜਿਹੜੀ ਖਿਆਲਾਂ ਦੀ ਕਹਿ ਲੋ ਜਾਂ ਮਨ ਦੀ ਅਵਸਥਾ ਹੈ ਉਹਨੂੰ ਟਿਕਾ ਬਿਲਕੁਲ ਨਹੀਂ ਮਿਲਿਆ ਇੰਦਰੇ ਥੱਕ ਗਏ ਆ ਪਰ ਸੱਚ ਇਹ ਵੇ ਇੱਕ ਨਾ ਥਾਕ ਸਮਾਇਆ ਵਾਲੀ ਖੇਡ ਇਹਦੇ ਅੰਦਰ ਵਰਤਦੀ ਰਹਿੰਦੀ ਹੈ ਹਜ਼ੂਰ ਨੇ ਫਰਮਾਇਆ ਕਿ ਜੇ ਇਸ ਦੁਰਲੱਭ ਦੇ ਨੂੰ ਮੋਹ ਦੇ ਮੋਹ ਦੇ ਖੂਹ ਚੋਂ ਬਾਹਰ ਕੱਢਨੇ ਤੇ ਫਿਰ ਇੱਕ ਕੰਮ ਕਰ ਪਰਮੇਸ਼ਵਰ ਦਾ ਸਹਾਰਾ ਲੈ ਗੋਬਿੰਦ ਦੀ ਕਿਰਪਾ ਨਾਲ ਹੀ ਤੇਰੇ ਇਹ ਦੋ ਕੱਟੇ ਜਾਣਗੇ ਉਸ ਤੋਂ ਬਾਅਦ ਕੱਲ ਜਿਹੜਾ ਸੀ ਵਿਚਾਰਿਆ ਤਾਂ ਮੈਂ ਦੁਬਾਰਾ ਅੱਜ ਫਿਰ ਕਹਿ ਰਿਹਾ ਇਹ ਚਾਰ ਸਲੋਕਾਂ ਦਾ ਇੱਕ ਹੀ ਪ੍ਰਕਰਨ ਸੀ ਕੱਲ ਸਤਿਗੁਰਾਂ ਨੇ ਫਰਮਾਇਆ ਇਹ ਦੇਹ ਕੱਚ ਦਾ ਕਿਲਾ ਹੈ ਮਾਤਾ ਦਾ ਖੂਨ ਤੇ ਪਿਤਾ ਦੇ ਪਾਣੀ ਦੀ ਬੂੰਦ ਨਾਲ ਇਹਦੀ ਰਚਨਾ ਹੋਈ ਹੈ ਪਰਮੇਸ਼ਵਰ ਜੀ ਨੇ ਇਸ ਨੂੰ 9-10 ਮਹੀਨਿਆਂ ਚ ਬਣਾ ਕੇ ਸਾਰੇ ਅੰਗ ਪ੍ਰਤੀ ਅੰਗ ਜੋ ਦਿਸਦੇ ਨੇ ਜੋ ਨਹੀਂ ਦਿਸਦੇ ਸਭ ਕੁਝ ਭਾਂਡਾ ਸਾਜ ਕੇ ਇਸ ਮਿੱਟੀ ਦੇ ਭਾਂਡੇ ਉੱਤੇ ਖੂਨ ਨਾਲ ਤੇ ਚਮੜੀ ਦੇ ਨਾਲ ਪੋਚਾ ਫੇਰ ਦਿੱਤਾ ਹੈ ਇਹ ਕੱਲ ਅਸੀਂ ਐਸੇ ਵਿਚਾਰ ਚੁੱਕੇ ਨੌ ਦਰਵਾਜ਼ੇ ਇਸ ਕਿਲੇ ਦੇ ਬਣਾ ਦਿੱਤੇ ਤੇ ਨੌ ਦੇ ਨੌ ਦਰਵਾਜ਼ੇ ਜਿਹੜੇ ਨੇ ਇਹ ਪਿੱਤ ਤੋਂ ਬਿਨਾ ਮੈਂ ਸ਼ਬਦ ਮੈਂ ਕੱਲ ਵਰਤੂੰ ਤਾਂ ਭੀ ਦਾ ਅਰਥ ਕੰਧ ਵੀ ਹੈ ਇਹ ਪਿੱਤ ਦਾ ਅਰਥ ਆਪਾਂ ਕੀਤਾ ਸੀ ਕਵਾੜ ਤਖਤਾ ਕੇ ਦਰਵਾਜ਼ੇ ਦੇ ਵਿੱਚ ਹੀ ਤਖਤੇ ਨੇ ਨਾ ਜੀ ਕਹਿੰਦੇ ਨੇ ਇਹਨਾਂ ਦਰਵਾਜ਼ਿਆਂ ਵਿੱਚ ਕੋਈ ਕੰਧ ਨਹੀਂ ਜਿੱਥੇ ਤੂੰ ਆਪਣੀ ਖੌਂਦ ਨੂੰ ਆਪਣੀ ਇਸ ਸਵਾਸ ਨੂੰ ਰੋਕ ਸਕੇ ਅਗਲੀ ਬਾਤ ਇਹ ਸ਼ਰੀਰ ਪਵਨ ਦੀ ਥੰਮੀ ਨਾਲ ਸਵਾਸਾਂ ਦੀ ਥੰਮੀ ਨਾਲ ਖਲੋਤਾ ਹੈ ਤੇ ਮਹਾਰਾਜ ਕਹਿੰਦੇ ਜੇ ਬੰਦਾ ਗੋਬਿੰਦ ਵੈਗੁਰੂ ਜੀ ਦੇ ਨਾਮ ਨੂੰ ਨਹੀਂ ਸਿਮਰਦਾ ਤੇ ਕੱਚ ਦੇ ਕਿਲੇ ਦਾ ਮਾਨ ਕਰਕੇ ਝੂਠੇ ਕਿਲੇ ਦਾ ਮਾਨ ਕਰਕੇ ਕਹੇ ਮੈਂ ਸਦਾ ਰਹਿਣਾ ਹੈ ਇਹ ਇਸ ਦੀ ਅਗਿਆਨਤਾ ਹੈ ਇਸ ਦੁਰਲਭ ਦੇ ਨੂੰ ਜੇ ਇਹਦਾ ਉਧਾਰ ਹੋ ਸਕਦਾ ਤੇ ਮਹਾਰਾਜ ਬਚਨ ਕਰ ਰਹੇ ਨੇ ਉਸ ਸਤ ਸੰਗਤ ਦੀ ਸ਼ਰਨ ਵੀ ਜਾ ਕੇ ਹੋ ਸਕਦਾ ਹੈ ਬਸ ਉਸ ਗੱਲ ਨੂੰ ਫਿਰ ਅੱਗੇ ਥੋੜਾ ਜਿਹਾ ਤੋਰਨ ਲਈ ਹਜ਼ੂਰ ਸੱਚੇ ਪਾਤਸ਼ਾਹ ਜਿਨੇ ਕੱਲ ਦੇ ਦਾ ਜ਼ਿਕਰ ਕੀਤਾ ਦੇਖੋ ਫਿਰ ਬਿੰਤੀ ਹੈ ਆ ਜਿਹੜੀ ਦਿਸ ਰਹੀ ਹੈ ਕੱਲ ਮੈਂ ਦੂਜਾ ਪੱਖ ਵੀ ਕਰਜ਼ ਕੀਤਾ ਸੀ ਕਿ ਜੇ ਸਰੀਰ ਨਾਸ਼ਵੰਤ ਹੈ ਜੇ ਕੀ ਸੱਚ ਹੈ ਪਰ ਇਸ ਤੋਂ ਇਲਾਵਾ ਵੀ ਜੇ ਇਸ ਸਰੀਰ ਵੀ ਜਿਹੜੀ ਚੇਤਨਾ ਹੈ ਜਿਹਨੂੰ ਆਪਾਂ ਆਤਮਾ ਕਹਿ ਲਈਏ ਚੇਤਨਾ ਕਹਿ ਲਈਏ ਜਿੰਦ ਕਹਿ ਲਈਏ ਜੇ ਇਨਸਾਨ ਪਰਮਾਤਮਾ ਦੀ ਬੰਦਗੀ ਵਾਲ ਤੁਰ ਪਏ ਤੇ ਗੁਰਮੁਖੋ ਸੱਚ ਏਵੇਂ ਇਹ ਕਾਇਆ ਵੀ ਪਰਮੇਸ਼ਵਰ ਦੇ ਘਰ ਵਿੱਚ ਪ੍ਰਵਾਨ ਹੋ ਜਾਂਦੀ ਹੈ ਤੇ ਜੇ ਨਹੀਂ ਤੇ ਫਿਰ ਆ ਜਿਹੜਾ ਦਿਨ ਬਦਨ ਤੇ ਬਦਲਦਾ ਪਿਆ ਇਹਨੂੰ ਸਤਿਗੁਰਾਂ ਨੇ ਬਾਣੀ 'ਚ ਮੈਂ ਦੋ ਤਿੰਨ ਬੇਨਤੀਆਂ ਹੋਰ ਕਰਨੀਆਂ ਨੇ ਦੇਖੋ ਕਿੰਨੀ ਚਮਕ-ਦਮਕ ਹੈ ਇਸ ਚਮੜੀ ਦੀ ਪਰ ਗੁਰਮਖੋ ਇੱਕ ਚਮੜੀ ਉਹ ਹੈ ਜਿੰਨੂੰ ਬੰਦਾ ਵਾਸ਼ ਨਾਲ ਹੀ ਸ਼ਿੰਗਾਰਦਾ ਹੈ ਇੱਕ ਚਮੜੀ ਉਹ ਵੇ ਜਿਹੜੀ ਪਰਮਾਤਮਾ ਦੇ ਨਾਮ ਦੀ ਸੁਗੰਧੀ ਨਾਲ ਸ਼ਿੰਗਾਰੀ ਜਾਂਦੀ ਹੈ ਫਰਕ ਹੈ ਥੋੜਾ ਜਿਹਾ ਜਿਵੇਂ ਸਤਗੁਰੂ ਨੇ ਬਚਨ ਕੀਤਾ ਕਵਨ ਬਣੀ ਰੀ ਤੇਰੀ ਲਾਲੀ ਕਮਣ ਰੰਗ ਤੂੰ ਭਈ ਗੁਲਾਲੀ ਤੁਮੀ ਸੁੰਦਰ ਤੁਮੈ ਸੁਹਾਗ ਤੁਮ ਕਰ ਲਾਲਨ ਤੁਮ ਕਰ ਪਾਗ ਉਹ ਵੀ ਤਾਂ ਇੱਕ ਸੁੰਦਰਤਾ ਹੈ ਨਾ ਜੀ ਚਮੜੀ ਦੀ ਮਹਾਰਾਜ ਜੀ ਦੇ ਜਦੋਂ ਸੀ ਬਚਨ ਪੜ੍ਹਨੇ ਆ ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ ਸਰੀਰ ਚੋਲਾ ਅਗਲੀ ਬਿੰਤੀ ਹੁਣ ਜਿਹੜੀ ਇਹ ਚਮਕ ਦਿਸਦੀ ਹੈ ਜਾ ਇਹ ਇਸ ਨੂੰ ਅਸੀਂ ਸਮਝਨੇ ਆ ਬਹੁਤ ਕੁਸ਼ ਹੈ ਗੁਰੂ ਸਾਹਿਬ ਦੇ ਤਿੰਨ ਕ ਬਚਨ ਨੇ ਇੱਕ ਭਗਤ ਕਬੀਰ ਸਾਹਿਬ ਜੀ ਦਾ ਤੇ ਦੋ ਬਚਨ ਨੇ ਸਨਮਾਨਯੋਗ ਬਾਬਾ ਫਰੀਦ ਸਾਹਿਬ ਦੇ ਤੇ ਸ਼ਬਦ ਸਾਰੇ ਆਪ ਨੂੰ ਜਿਹੜੇ ਬਾਣੀ ਪੜਨ ਵਾਲੇ ਉਚੇਤੇ ਨੇ ਐ ਚਮੜੀ ਕਿੰਨੀ ਸੋਹਣੀ ਲੱਗ ਰਹੀ ਹੈ ਮਹਾਰਾਜ ਕਹਿੰਦੇ ਨੇ ਇਹਨੇ ਇੱਕ ਦਿਨ ਇਸ ਤਰ੍ਹਾਂ ਆਤਮਾ ਨੇ ਇਹਨੂੰ ਛੱਡ ਕੇ ਜਾਣਾ ਹੈ ਜਦੋਂ ਸੱਪ ਦੇ ਉੱਤੇ ਕੁੰਜ ਹੋਵੇ ਤੇ ਉਹ ਕਿੰਨਾ ਕਿੰਨਾ ਆਪਣੇ ਆਪ ਨੂੰ ਸੰਭ ਕੇ ਰੱਖ ਸਕਦਾ ਹੈ ਇੱਕ ਦਿਨ ਸੱਪ ਕੁੰਜ ਨੂੰ ਤਿਆਗ ਜਾਂਦਾ ਹੈ ਪਿਆਰਿਓ ਅੱਜ ਜਿਹੜਾ ਭਾਂਡਾ ਖਿਆ ਕੁੰਜ ਜਿਹੜੀ ਹੈ ਇੱਕ ਦਿਨ ਸਾਡੀ ਤੁਹਾਡੀ ਆਤਮਾ ਨੇ ਇਸ ਸ਼ਰੀਰ ਰੂਪੀ ਕੁੰਜ ਨੂੰ ਛੱਡ ਕੇ ਚਲੇ ਜਾਣਾ ਹੈ ਮਹਾਰਾਜ ਜੀ ਨੇ ਬਚਨ ਵੀ ਕੀਤਾ ਨਾ ਕਿ ਕਬੀਰ ਗਰਬ ਨਾ ਕੀਜੀਏ ਦੇਖੀ ਦੇਖ ਸੁਰੰਗ ਸੋਹਣੇ ਰੰਗ ਵਾਲੀ ਦੇਈ ਦੇ ਕੇ ਅਹੰਕਾਰ ਨਾ ਕਰ ਤੇ ਨਾਲ ਸ਼ਬਦ ਵਰਤਿਆ ਆਜ ਕਾਲ ਤਜ ਜਾਹੋਗੇ ਅੱਜ ਜਾਂ ਕੱਲ ਨੂੰ ਛੱਡ ਕੇ ਚਲੇ ਜਾਓਗੇ ਕਿਵੇਂ ਜਿਉਂ ਕਾਂਚੂਰੀ ਪ੍ਰਯੰਗ ਜਿਵੇਂ ਇੱਕ ਸੱਪ ਆਪਣੀ ਕੁੰਜ ਤਿਆਗ ਜਿੰਦਾ ਕਾਂਚੂਰੀ ਤਿਆਗ ਦਿੰਦਾ ਹੈ ਇਸੇ ਤਰ੍ਹਾਂ ਗੁਰਮੁਖ ਕੋ ਸੋਹਣੇ ਰੰਗ ਵਾਲੀ ਦੇਹੀ ਨੂੰ ਬੜੇ ਲੋਕ ਆਹੇ ਇੱਕ ਦਿਨ ਸਾਰਿਆਂ ਨੇ ਹੀ ਤਿਆਗ ਕੇ ਚਲੇ ਜਾਣਾ ਹੈ ਇੱਕ ਬਚਨ ਸਿਰਫ ਹੋਰ ਕਹਿ ਕੇ बाबा फरीद साहिब जी ਦੇ ਪਵਿੱਤਰ ਸ਼ਲੋਕਾਂ ਵਿੱਚ ਹੈ ਪਰ ਉੰਜ ਵੈਸੇ ਅਸੀਂ ਬਹੁਤ ਘੱਟ ਸੁਣਨੇ ਆ ਭਗਤਾਂ ਦੇ ਜੀਵਨ ਕਿਉਂਕਿ ਉਸ ਦੇ ਕਈ ਕਾਰਨ ਨੇ ਸਾਡੀ ਕਮਜ਼ੋਰੀ ਵੀ ਕਹਿ ਲੋ ਤੇ ਕੁਝ ਹਾਲਾਤ ਐਸੇ ਬਣ ਚੁੱਕੇ ਆ ਗੁਰਮਤ ਸਾਹਿਤ ਦੇ ਸੰਬੰਧ ਵਿੱਚ ਕਿਉਂਕਿ ਹਰ ਚੀਜ਼ ਤੱਕ ਸ਼ੱਕੀ ਜੀ ਬਣਾ ਕੇ ਰੱਖ ਦਿੱਤੀ ਸਾਡੇ ਲੋਕਾਂ ਨੇ ਮੈਂ ਬੇਨਤੀ ਕਰਾਂਗਾ ਅਸੀਂ ਕਿੰਨਿਆਂ ਕੋ ਕਬੀਰ ਸਾਹਿਬ ਦੀਆਂ ਸਾਖੀਆਂ ਸੁਣਾਣੇ ਕਿੰਨਿਆਂ ਕੋ ਬਾਬਾ ਫਰੀਦ ਸਾਹਿਬ ਦੀਆਂ ਸਾਖੀਆਂ ਸੁਣਾਣੇ ਕਿੰਨੀਆਂ ਕੁ ਸਾਖੀਆਂ ਭਗਤ ਪੀਪਾ ਜੀ ਦੀਆਂ ਸੁਣਾਣੀਆਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੇ ਭਟ ਸਾਬ ਨੇ ਕਿੰਨਾ ਕੋਨਾ ਜ਼ਿਕਰ ਕਰਨੇ ਆ ਕਿਉਂਕਿ ਸਾਡੇ ਅੰਦਰ ਦਾ ਪੱਧਰ ਜਿਹੜਾ ਹੈ ਸ਼ਬਦ ਸੁਣ ਸਕਦਾ ਪਰ ਉਹਨਾਂ ਦੀ ਜੀਵਨ ਚਰਿੱਤਰ ਸੁਣਨ ਨੂੰ ਤਿਆਰ ਨਹੀਂ ਅੱਜ ਆਪਾਂ ਬਾਣੀ ਚ ਵਰਜ ਕਰਾਂਗੇ ਜੋ ਇਹਨਾਂ ਸਲੋਕਾਂ ਨਾਲ ਮਿਲਦੇ ਕੋਈ ਪਰਕਰਨ ਨੇ ਹਜ਼ੂਰ ਸੱਚੇ ਪਾਤਸ਼ਾਹ ਜੀ ਦੀ ਇਸ ਪਵਿੱਤਰ ਬਖਸ਼ਿਸ਼ ਵਿੱਚ ਇਸ ਬਾਣੀ ਦੇ ਸੰਗ੍ਰਹਿ ਵਿੱਚ बाबा फरीद साहिब जी ਦੇ ਸਲੋਕ ਬੁੱਢੀਪਾ ਤੇ ਮੌਤ ਮੈਂ ਪਿਛਲੀ ਵਾਰੀ ਵੀ ਕਹਾਂ ਸੀ ਕਿ ਜਿੰਨੀ ਮੌਤ ਗੁਰੂ ਤੇਗ ਬਹਾਦਰ ਸਾਹਿਬ ਤੇ ਬਾਬਾ ਫਰੀਦ ਚੇਤੇ ਕਰਾਂਦੇ ਨੇ ਨਾ ਸ਼ਾਇਦ ਬੰਦੇ ਨੂੰ ਸਮਝ ਲੱਗ ਜਾਏ ਤੇ ਇਹ ਦੋ ਮਹਾਂਪੁਰਖਾਂ ਦੀ ਬਾਣੀ ਪੜ੍ਹ ਕੇ ਅੰਦਰ ਝੰਡੋੜਿਆ ਜਾਂਦਾ ਹੈ ਖਿਲ ਜਾਂਦਾ ਅੰਦਰ ਉਸ ਹਕੀਕਤ ਕਹਿ ਰਹੇ ਉਹਦੇ ਵਿੱਚ ਇੱਕ ਸਲੋਕ ਹੈ ਪਰ ਉਹਦੀ ਉਥਾਨਕਾ ਜਿਹੜੀ ਹੈ ਇਹ ਪੁਰਾਣੇ ਜਿਹੜੇ ਵਿਦਵਾਨ ਪੁਰਸ਼ਾਂ ਨੂੰ ਉਹ ਦਿੰਦੇ ਹੁੰਦੇ ਸਾਂ ਭੂਮਿਕਾ ਕਹਿ ਲੋ ਕਿ ਇੱਕ ਔਰਤ ਉਹਦੇ ਲਈ ਸ਼ਬਦ ਵੈਸ਼ਿਆ ਵੀ ਵਰਦੇ ਆ ਕਿ ਉਹਦਾ ਸਿਰਫ ਜਿਹੜਾ ਤੰਦਾ ਸੀ ਜਾਂ ਵਾਸ਼ਨਾ ਸੀ ਇੱਕ ਵਾਰ ਕੀ ਹੋਇਆ ਕਿ ਉਹਦੀਆਂ ਆਪਣੀਆਂ ਨੌਕਰਾਨੀਆਂ ਸਨ ਉਹਦੇ ਕੋਲ ਪੈਸਾ ਬਹੁਤ ਸੀ ਤੇ ਕਿਉਂਕਿ ਅੱਜ ਵੀ ਤੇ ਪਹਿਲਾਂ ਵੀ ਇਸ ਗੱਲ ਨੂੰ ਨਾ ਮੈਂ ਇਨਕਾਰ ਕਰ ਸਕਦਾ ਨਾ ਤੁਸੀਂ ਕਰ ਸਕਦੇ ਮੁੱਦਤਾ ਪਹਿਲਾਂ ਵੀ ਤੇ ਅੱਜ ਵੀ ਤੇ ਆਉਣ ਵਾਲੇ ਸਮੇਂ ਵਿੱਚ ਹੀ ਰੁਪਈਆ ਜਿਹਦੇ ਕੋਲ ਹੈ ਉਹਦੇ ਸਾਰੇ ਪਰਦੇ ਟੱਕੇ ਜਾਂਦੇ ਆ ਮੈਂ ਦੁਨਿਆਵੀ ਤੌਰ ਤੇ ਕਹਿ ਰਿਹਾ ਰੱਬ ਦੇ ਘਰ 'ਚ ਨਹੀਂ ਜਿਵੇਂ ਬਾਬਾ ਜੀ ਨੇ ਬਾਣੀ 'ਚ ਇੱਕ ਬਚਨ ਕੀਤਾ ਹੈ ਕਿ ਜਿਸ ਬੰਦੇ ਕੋਲ ਪੈਸਾ ਭਾਈ ਸਾਹਿਬ ਉਦੋਂ ਗੱਲ ਕਰ ਰਹੇ ਸਨ ਕਿ ਜਦੋਂ ਅਸੀਂ ਆਪਣੀ ਤੁਲਨਾ ਗਾਇਕਾਂ ਨਾਲ ਦਿੰਨੇ ਆ ਨੱਚਣ ਵਾਲਿਆਂ ਨਾਲ ਦਿੰਨੇ ਆ ਉਹਨਾਂ ਕੋਲ ਇਨਾ ਕੁਝ ਸਾਡੇ ਕੋਲ ਇਨਾ ਕੁਝ नहीं प्यारे जो ता आखिरी मंजिल केवल पैसा है ते तुलसी जी ने एक वचन किया कहता पापी बंदा ते विश्व दे घर विच भी पैसे ते सहूलत दी कमी नहीं इस बिनती सुनियो फिर थोड़ा जा ये दो दो सत्र ने धन दारा सुत लक्ष्मी चार बचन हो गया एक पैसा दूसरी आ स्त्री ਉਹ ਉਹ ਲక్ష్ਮੀ ਸ਼ਬਦ ਵੀ ਸਮਝੋ ਤਨ ਦਾ ਹੀ ਹੈ ਤੇ ਅਗਲਾ ਪੁੱਤਰ ਤਨਦਾਰਾ ਸੁਤ ਲక్ష్ਮੀ ਪਾਪੀ ਕੇ ਵੀ ਹੋਏ ਪਾਪ ਕਰਨ ਵਾਲੇ ਦੇ ਘਰ ਵਿੱਚ ਵੀ ਸਭ ਕੁਝ ਹੈ ਅੱਗੇ ਉਹ ਕਹਿੰਦੇ ਨੇ ਸੰਤ ਸਮਾਗਮ ਹਰ ਕਥਾ ਤੁਲਸੀ ਦੁਰਲਭ ਦੋਏ ਇੱਕ ਸਾਧ ਸੰਗਤ ਤੇ ਦੂਸਰੀ ਖਰੀ ਦੀ ਕਥਾ ਮੇਰੀ ਫਿਰ ਬੇਨਤੀ ਹੈ ਘਰ ਆ ਮਟੀਰੀਅਲ ਨਾਲ ਬੰਦੇ ਨੇ ਪਰ ਯਾਦ ਰੱਖਿਓ ਰੋਖਾਨੀਅਤ ਦੇ ਘਰ ਜਿਹੜੇ ਨੇ ਉਹ ਮਟੀਰੀਅਲ ਦੇ ਜਾਂ ਬਾਹਰ ਦੇ ਪਦਾਰਥਾਂ ਦੇ ਮੁਤਾਜ ਨਹੀਂ ਉਹ ਗੁਰਮਖੋ ਬੰਦਗੀ ਨਾਲ ਬੰਦੇ ਨੇ ਜਿਸ ਮਹੱਲ ਵਿੱਚ ਪਾਪੀ ਰਹਿੰਦਾ ਹੋਵੇ ਵਸ਼ਈ ਰਹਿੰਦਾ ਹੋਵੇ ਸੱਚੀ ਮੁੱਚੀ ਉਹ ਨਰਕ ਹੈ ਜਿੱਥੇ ਬੰਦਗੀ ਕਰਨ ਵਾਲਾ ਕਿਤੇ ਟਿੱਬੇ ਤੇ ਵੀ ਬੈਠ ਜਾਓ ਟਿੱਬਾ ਵੀ ਸੋਨਾ ਮਹਿਲ ਬਣ ਜਾਂਦਾ ਮਹਾਰਾਜ ਜੀ ਨੇ ਬਚਨ ਕੀਤਾ ਜਿੱਥੇ ਨਾਮ ਜਪੀਐ ਪ੍ਰਭ ਪਿਆਰੇ ਸੇ ਅਸਤਿਲ ਸੋਇੰ ਚੁਬਾਰੇ ਅਸਤਿ ਮਾਰੂਥਲ ਉਹ ਸਮਝੋ ਚੁਬਾਰੇ ਨੇ ਜਿੱਥੇ ਨਾਮ ਨਾ ਜਪਿਆ ਮੇਰੀ ਗੋਇੰਦਾ ਸਹੀ ਨਗਰ ਉਜਾੜੀ ਜਿਓ ਜਿਨੂੰ ਬਾਬਾ ਜੀ ਨੇ ਕਾ ਕਬੀਰ ਜੈ ਕਰ ਸਾਧਨਾ ਸੇਵੀਐ ਹਰ ਕੀ ਸੇਵਾ ਨਾਖੇ ਜਿਸ ਘਰ ਵਿੱਚ ਕਦੀ ਗੁਰੂ ਨੂੰ ਚੇਤੇ ਨਹੀਂ ਕੀਤਾ ਤੇ ਸੱਚੀ ਜੇ ਬੜੇ ਲੋਕ ਐਸੇ ਨੇ ਜਿਨ੍ਹਾਂ ਨੇ ਕਦੀ ਆਪਣੇ ਘਰ ਸਤਿਗੁਰੂ ਦੇ ਮੁਬਾਰਕ ਚਰਨ ਵੀ ਨਹੀਂ ਪਵਾਏ ਹੁੰਦੇ ਤੇ ਮਹਾਰਾਜ ਕਹਿੰਦੇ ਜਿਸ ਘਰ ਚ ਗੁਰੂ ਨੂੰ ਚੇਤੇ ਕੀਤਾ ਗਿਆ ਜੇਕਰ ਸਾਧਨਾ ਸੇਵੀਆਂ ਖਰਕੀ ਸੇਵਾ ਨਾ ਹੈ ਤੇ ਇਹ ਘਰ ਮਰਾਟ ਸਾਰਖੇ ਭੂਤ ਵਸੈ ਤੇ ਨਾ ਮਾਹ ਕਿਨੇ ਉੱਥੇ ਪਰਿਵਾਰ ਥੋੜਾ ਰਹਿੰਦਾ ਹੈ ਉੱਥੇ ਤਾਂ ਭੂਤ ਰਹਿੰਦੇ ਨੇ ਉੱਥੇ ਤਾਂ ਪੁੱਤ ਜਨੂਰੀ ਸੱਚੀ ਗੱਲ ਖੈ ਪੁੱਤਰ ਵੀ ਜਿੰਨ ਬਣਿਆ ਬੈਠਾ ਖੈ ਮੈਂ ਬੇਨਤੀ ਕਰਾਂਗਾ ਉਹ ਔਰਤ ਕੋਲ ਪੈਸਾ ਬਹੁਤ ਸੀ ਨੌਕਰਾਨੀਆਂ ਉਹਦੀਆਂ ਬੜੀਆਂ ਹਾਰ ਸ਼ਿੰਗਾਰ ਬਹੁਤ ਕਰਦੀ ਸੀ ਇਸ ਸ਼ਲੋਕ ਦੀ ਉਥਾਨ ਕਾ ਇੱਕ ਦਿਨ ਕੀ ਹੋਇਆ ਰੋਜ਼ਾਨਾ ਉਹਦੇ ਲਈ ਸੁਰਮਾ ਜਿਹੜਾ ਰੋਜ਼ ਨਵਾਂ ਪੀਸਾ ਜਾਂਦਾ ਸੀ ਪਹਿਲਾਂ ਸੁਰਮਾ ਪੀ ਕੇ ਪਾਉਂਦੀਆਂ ਸਨ ਬੀਬੀਆਂ ਉਹਦੀ ਨੌਕਰਾਨੀ ਨੇ ਸੁਰਮਾ ਪੀਠਾ ਜਦੋਂ ਪੀਸਣ ਲੱਗੀ ਤੇ ਉਹ ਤੋਂ ਬਾਰੀਕ ਨਹੀਂ ਪੀਸਿਆ ਗਿਆ ਸੁਰਮਾ ਪੀਨ ਲੱਗਿਆ ਮੋਟਾ ਰਹਿ ਗਿਆ ਉਹਨੇ ਜਦੋਂ ਸੁਰਮਾ ਉਹ ਕਜਲਾ ਆਪਣੀਆਂ ਅੱਖਾਂ 'ਚ ਪਾਇਆ ਕਜਲ ਤੇ ਉਸ ਸੁਰਮਾ ਉਹਦੀਆਂ ਅੱਖਾਂ 'ਚ ਰੜਕਣ ਲੱਗ ਪਿਆ ਸੱਚੇ ਗੇ ਕਿ ਉਹਦੇ ਅੱਖਾਂ ਚੋਂ ਪਾਣੀ ਨਿਕਲਣ ਲੱਗ ਪਿਆ ਉਸ ਨੇ ਆਪਣੀ ਨੌਕਰਾਨੀ ਨੂੰ ਅਪ ਸ਼ਬਦ ਵੀ ਬੋਲੇ ਭੱਦੀ ਸ਼ਬਦਾਵਲੀ ਬੋਲੀ ਨਾਲ ਉਸ ਨੇ ਉਹਨੂੰ ਸੱਚੀ ਮੁੱਚੀ ਸਰੀਰਕ ਤੌਰ ਤੇ ਵੀ ਪੀੜਿਤ ਕੀਤਾ ਉਹਨੂੰ ਮਾਰਿਆ ਛਮਕਾਂ ਨਾਲ ਬਾਬਾ ਸਾਹਿਬ ਨੇ ਦੇਖਿਆ ਸਮਾਂ ਲੰਘਿਆ ਉਸ ਦੇ ਤਨ ਨੂੰ ਰੋਗ ਲੱਗ ਗਿਆ ਉਸ ਵੈਸ਼ਿਆ ਨੂੰ ਜਾਂ ਉਸ ਔਰਤ ਨੂੰ ਉਹਨੂੰ ਕੋਈ ਦਫਨਾਣ ਵਾਸਤੇ ਵੀ ਤਿਆਰ ਨਹੀਂ ਹੋਇਆ ਸਰੀਰ ਉਹਦਾ ਬਾਹਰ ਪਿਆਕ ਹੈ ਗਲ ਗਿਆ ਕੁੱਤਿਆਂ ਕਾਵਾ ਗਿਰਜਾਂ ਨੇ ਖਾ ਲਿਆ ਉਹਦੀ ਖੋਪੜੀ ਕੋਲੋਂ ਇਹ ਮਹਾਨ ਦਰवेश ਲੰਗੇ ਉਹਨਾਂ ਨੇ ਉੱਥੇ ਇੱਕ ਬਚਨ ਕਿਹਾ ਸੀ ਕਿ ਆ ਕੱਚ ਦੇ ਕਿਲੇ ਤੇ ਮਰਜ਼ ਕਰ ਰਹੇ ਨਾ ਮਾ ਉਹਨਾਂ ਦਾ ਬਚਨ ਹੈ ਜਿਨ ਲੋਇਣ ਜਗ 모ਇਆ ਜਿਨ੍ਹਾਂ ਅੱਖਾਂ ਨੇ ਦੁਨੀਆ ਨੂੰ 모ਇਆ ਸੀ ਖੋਪੜੀ ਨੂੰ ਦੇਖ ਕੇ ਕਹਿੰਦੇ ਜਿਨ ਲੋਇਣ ਨੇ ਜਗ 모ਇਆ ਸੇ ਲੋਇਨ ਮੈਂ ਡਿਟ ਉਹ ਅੱਖਾਂ ਬਾਬਾ ਜੀ ਕਹਿੰਦੇ ਮੈਂ ਦੇਖੀਆਂ ਹੁਣ ਯਾਦ ਰੱਖਿਓ ਮੈਂ ਦੇਖੀਆਂ ਉਥਾਨਕਾਂ ਨੂੰ ਗਲਤ ਨਹੀਂ ਕਹਿ ਸਕਦੇ ਕਹਿੰਦੇ ਉਹ ਮੈਂ ਅੱਖਾਂ ਆਪ ਦੇਖੀਆਂ ਨੇ ਜਿਨ ਲੋਏ ਨੇ ਜਗ ਮੋਇਆ ਸੇ ਲੋਏਨ ਮੈਂ ਦਿਖ ਦਿੱਠ ਕੱਜਲ ਰੇਖਣਾ ਸਹੰਦਿਆਂ ਸੇ ਪੰਖੀ ਸਵੇ ਬਹਿਠ ਜਿਹੜੀਆਂ ਅੱਖਾਂ ਇੱਕ ਸੁਰਮੇ ਦੀ ਧਾਰੀ ਬਰਦਾਸ਼ਤ ਨਹੀਂ ਕਰਨਦੀਆਂ ਉਹ ਅੱਖਾਂ ਖਤਮ ਹੋ ਚੁੱਕੀਆਂ ਨੇ ਅੱਖਾਂ ਵਾਲੀ ਜਿਹੜੀ ਖੋੜ ਹੈ ਇਹਦੇ ਵਿੱਚ ਆ ਕੇ ਪੰਛੀਆਂ ਨੇ ਆਂਡੇ ਦਿੱਤੇ ਨੇ ਉਹਨਾਂ ਆਂਡਿਆਂ ਵਿੱਚੋਂ ਪੰਛੀਆਂ ਦੇ ਬੱਚੇ ਨਿਕਲੇ ਆ ਵਾਹੋ ਬੰਦਿਆ ਜਦੋਂ ਜਿਉਂਦਾ ਸੈਂ ਬੰਦਿਆ ਦਰਤ ਮੈਂ ਸਮੂਚਾ ਕਰ ਰਿਆਂ ਜਦੋਂ ਜਿਉਂਦਾ ਸੈਂ ਉਦੋਂ ਤੇਰੇ ਤੋਂ ਸੁਰਮੇ ਦੀ ਧਾਰੀ ਵੀ ਬਰਦਾਸ਼ਤ ਹੋਣੀ ਹੁੰਦੀ ਤੇ ਅੱਜ ਕਿੱਥੇ ਤੇਰਾ ਜਿਸਮ ਕਿੱਥੇ ਤੇਰੀ ਰੂਹ ਅੱਜ ਤੇਰੀਆਂ ਅੱਖਾਂ ਵਾਲੀ ਖੋੜ ਵਿੱਚ ਪੰਛੀਆਂ ਨੇ ਆਂਡੇ ਦੇ ਦਿੱਤੇ ਆ ਇੱਕ ਬਚਨ ਉਹਨਾਂ ਦਾ ਖੋਰ ਹੈ ਸਿਰਫ ਇਹ ਕਹੇ ਕਿ ਕਾਚ ਕੋਟੰਗ ਰਾਂ ਚੰਤ ਤੋਇ ਜਿਹੜੀ ਪਿਛਲੀ ਗੱਲ ਅਸਾਂ ਕੀਤੀ ਦੇਖੋ ਜਦੋਂ ਅਸੀਂ ਇਹ ਕਬਰਾਂ ਕੋਲੋਂ ਲੰਘਨੇ ਆ ਨਾ ਜੀ ਮਨ ਨੂੰ ਤੇ ਸਮਝਾਣ ਦੀ ਗੱਲ ਹੈ ਜਿਸ ਬੰਦੇ ਦਾ ਅੰਦਰ ਜਾਗਿਆ ਹੈ ਨਾ ਉਹ ਥੋੜੇ ਉਹ ਜੇ ਵੀ ਸੱਚ ਜੇ ਜ਼ਿੰਦਗੀ ਵਿੱਚ ਜਦੋਂ ਪਲਟਾ ਆਉਣਾ ਪਤਾ ਨਹੀਂ ਕਿਸ ਮੁਕਾਮ ਤੇ ਕਿਸ ਘਟਨਾ ਨੇ ਕਿਸ ਬੋਲ ਨੇ ਤੇ ਕਿਛ ਠੋਕਰ ਨੇ ਬੰਦੇ ਨੂੰ ਬਦਲ ਜਾਣਾ ਇਹ ਪਤਾ ਕੋਈ ਨਹੀਂ ਕਿਸ ਕਿਸ ਪੜਾ ਤੇ ਕੁਝ ਹੋ ਜਾਣਾ ਮੈਂ ਕਈ ਵਾਰੀ ਸੋਚਣਾ ਕਿ ਮਹਾਤਮਾ ਬੁੱਧ ਤੋਂ ਲੋਕ ਪਹਿਲਾਂ ਲੋਕਾਂ ਕਦੀ ਬੁੱਢੇ ਨਹੀਂ ਵੇਖੇ ਲੰਘਦੇ ਮਰਦੇ ਨਹੀਂ ਦੇਖੇ ਜਿਹੜੇ ਬੰਦੇ ਬਿਮਾਰ ਨੇ ਉਹ ਨਹੀਂ ਦੇਖੇ ਸਭ ਨੇ ਦੇਖੇ ਨੇ ਮਹਾਤਮਾ ਬੁੱਧ ਨੇ ਜਦੋਂ ਦੇਖੇ ਸੱਚੀ ਮੁੱਚੀ ਉਹਦਾ ਜੀਵਨ ਪਲਟ ਗਿਆ ਬਾਬਾ ਸਾਹਿਬ ਜੀ ਦਾ ਇੱਕ ਹੋਰ ਬਚਨ ਜਿਹੜਾ ਇਹ ਕੱਚ ਦਾ ਕਿਲਾ ਹੈ ਤੇ ਸੱਚੀ ਜੀ ਜੀ ਇਹਨੂੰ ਝੂਠਾ ਕੱਚ ਕਿਉਂ ਕਿਹਾ ਉੰਜ ਤਾਂ ਵੈਸੇ ਬਾਣੀ ਨੇ ਇਹ ਕੰਚਨ ਕਾਇਆ ਵੀ ਕਿਹਾ ਹੈ ਨਾ ਆਤਮ ਉਪਦੇਸ਼ ਭੀਰ ਸੰਜਮ ਕੋ ਜਾਪ ਸੋ ਜੱਪਾ ਜਾਪੈ ਸਦਾ ਰਹੇ ਕੰਚਨ ਸੀ ਕਾਇਆ ਕਾਲ ਨ ਕਬਹੂ ਵਿਆਪੈ ਸੋਨਾ ਵੀ ਕਿਆ ਬੰਦਗੀ ਵਾਲੀ ਰੂਹ ਨੂੰ ਪਰ ਦੂਜੇ ਪਾਸੇ ਦਾਸ ਨੇ ਇੱਕ ਵਾਰ ਬੇਨਤੀ ਕੀਤੀ ਜਿਆਦਾ ਜਿਹੜੇ ਬਚਨ ਨੇ ਗੁਰੂ ਸਾਹਿਬ ਜਦੋਂ ਨਾਸ਼ਵੰਤਾ ਦੀ ਗੱਲ ਕਰਦੇ ਨੇ ਜਿਵੇਂ ਕੱਲ ਸੀ ਘਾਸ ਕੀ ਟਾਟੀ ਆਪਣੀ ਖੁੰਬ ਦੀ ਉਦਾਹਰਣ ਦਿੱਤੀ ਗੁਰੂ ਸਾਹਿਬ ਜੀ ਨੇ ਇਹ ਵੀ ਬਚਨ ਕੀਤਾ ਕਬੀਰਾ ਧੂਰ ਸਕੇਲ ਕੈ ਪੁਰੀਆ ਬਾਂਦੀ ਦੇ ਆ ਆ ਬੰਨ ਦਿੱਤੀ ਹੈ ਆ ਪੰਜਾਂ ਤਤਾਂ ਦੀ ਪੁਰੀਆ ਬਣਾ ਦਿੱਤੀ ਕਹਿ ਲੋ ਕਈ ਸੱਜਣ ਦੇ ਅਰਥ ਪੂਰੀ ਕਰਦੇ ਆ ਪਰ ਪੁਰੀਆ ਦਾ ਅਰਥ ਆਪਾਂ ਪਿੰਡ ਕਰਾਂਗੇ ਪੁਰੀਆ ਬਾਂਦੀ ਦੇ ਦਿਵਸ ਚਾਰ ਕੋ ਪੇਖਣਾ ਅੰਤ ਖੇ ਕੀ ਖੇ ਉਥੇ ਮਹਾਰਾਜ ਕੇ ਮਿੱਟੀ ਇਕੱਠੀ ਕੀਤੀ ਇੱਕ ਬਚਨ ਹੈ ਕਬੀਰ ਮਾਟੀ ਕੇ ਹਮ ਪੂਤਰੇ ਬਾਬਾ ਜੀ ਬਾਬਾ ਭਗਤ ਰਵਦਾਸ ਹੈ ਮਹਾਰਾਜ ਕਹਿੰਦੇ ਮਾਟੀ ਕੋ ਪੂਤਰਾ ਕੈਸੇ ਨੱਚਦਾ ਕਿਵੇਂ ਨੱਚਦਾ ਪਿਆ ਮਿੱਟੀ ਦਾ ਪੁਤਲਾ ਕੱਚ ਦਾ ਪੁਤਲਾ ਮੈਂ ਕੱਚ ਦੇ ਰ ਝੂਠ ਕਰ ਰਿਹਾ ਸ਼ੀਸ਼ਾ ਨਹੀਂ ਕਰ ਰਿਹਾ ਕਿ ਦੇਖੋ ਕਿਵੇਂ ਨੱਚ ਰਿਹਾ ਹੈ ਦਾਸ ਨੇ ਕਵਰਜ਼ ਕੀਤੀ ਸੀ ਜੇ ਥੋੜਾ ਜਿਹਾ ਵੇਖੀਏ ਜਿਹੜਾ ਮਿੱਟੀ ਦਾ ਭਾਂਡਾ ਪੱਕ ਕੇ ਬੰਦਾ ਹੈ ਨਾ ਜੀ ਬਾਕੀ ਬਰਤਨ ਨੇ ਪਿੱਤਲ ਦਾ ਭਾਂਡਾ ਟੁੱਟੇਗਾ ਅਸੀਂ ਛੇਤੀ ਘਰ ਉਨੀ ਸੱਟ ਦੇ ਉੱਥੇ ਕਾਂਸੀ ਦਾ ਬਰਤਨ ਲੋਹੇ ਦਾ ਭਾਂਡਾ ਤਾਂਬੇ ਦਾ ਭਾਂਡਾ ਬਾਕੀ ਜਿਹੜੀਆਂ ਧਾਤਾਂ ਨੇ ਉਹਦਾ ਬਰਤਨ ਟੁੱਟੇ ਤੇ ਅਸੀਂ ਉਸ ਬਰਤਨ ਨੂੰ ਦੁਬਾਰਾ ਦੁਕਾਨਦਾਰ ਨੂੰ ਦੇ ਦਿੰਨੇ ਆ ਸੱਚੀ ਮੁੱਚੀ ਉਹ ਢਾਲ ਕੇ ਦੁਬਾਰਾ ਬਣਾ ਦਿੰਦਾ ਗੁਰਮਖੋ ਜਦੋਂ ਮਿੱਟੀ ਦੇ ਭਾਂਡੇ ਟੁੱਟਦੇ ਆ ਉਹ ਯਾਦ ਰੱਖਿਓ ਦੁਬਾਰਾ ਢਲ ਕੇ ਬਣਦੇ ਨਹੀਂ ਹੁੰਦੇ ਇਹ ਮਿੱਟੀ ਦਾ ਹੈ ਇਹ ਨਹੀਂ ਢਲ ਕੇ ਦੁਬਾਰਾ ਨਹੀਂ ਬਣਨਾ ਮਹਾਰਾਜ ਵਾਰ-ਵਾਰ ਮਿੱਟੀ ਮਿੱਟੀ ਕੋ ਕਰਿਆ ਕਿ ਮਿੱਟੀ ਦਾ ਮੈਂ ਇੱਕ ਬੇਨਤੀ ਸਿਰ ਬੋਰ ਕਰਕੇ ਕਿ ਜਦੋਂ ਇਹਨਾਂ ਕਬਰਾਂ ਕੋਲੋਂ ਲੰਘਨੇ ਆ ਤੇ ਮਨ ਚ ਆਉਂਦਾ ਹੈ ਇਹ ਜਦੋਂ ਜਿਉਂਦੇ ਸਨ ਇਹ ਵੀ ਤਾਂ ਕਹਿੰਦੇ ਹੋਣ ਕਿ ਸਾਡੇ ਕੋਲ ਤਾਂ ਮਰਨ ਦਾ ਵਕਤ ਕੋਈ ਨਹੀਂ ਜਦੋਂ ਇਬਾਦਤ ਦੀ ਬੰਦਗੀ ਦੀ ਗੱਲ ਚੱਲੇ ਲੋਕ ਇਹ ਕਹਿੰਦੇ ਆ ਛੱਡੋ ਪਰ ਸਾਡੇ ਕੋਲ ਤੇ ਮਰਨ ਦਾ ਟਾਈਮ ਕੋਈ ਨਹੀਂ ਕਿੰਦੀ ਮੂਰਖਤਾਈ ਇਹ ਦੀ ਗੱਲ ਕਹਿੰਦੇ ਆ ਯਾਦ ਰੱਖਿਓ ਟਾਈਮ ਹੀ ਟਾਈਮ ਜਦੋਂ ਆ ਜਾਂਦਾ ਉਹ ਤੋਂ ਮੌਤ ਨੇ ਆ ਜਾਣਾ ਹੈ ਪਰ ਇਹ ਉਹ ਸੁੱਤੇ ਨੇ ਕਬਰਾਂ 'ਚ ਜਿਹੜੇ ਜਿਉਂਦੇ ਕਹਿੰਦੇ ਸੰਸਾਰ ਦੇ ਕੋਲ ਇੱਕ ਘੜੀ ਦਾ ਵੇਲ ਨਹੀਂ ਤੇ ਯਾਦ ਰੱਖਿਓ ਸਦੀਆਂ ਹੋ ਗਈਆਂ ਨੇ ਕਬਰਾਂ ਬੜੀਆਂ ਨੂੰ ਇਹ ਮੈਂ ਬਾਣੀ 'ਚ ਬਿੰਚੀ ਕਰ ਰਿਹਾ ਜਦੋਂ ਇਹ ਕੱਚ ਦੇ ਕਿਲੇ ਵਿੱਚ ਸਨ ਝੂਠੇ ਕਿਲੇ ਸਨ ਉਦੋਂ ਸੱਚੀ ਮੁੱਚੀ ਜਿਵੇਂ ਵੇਸ਼ਵਾਦੀਆਂ ਅੱਖਾਂ 'ਚ ਸੁਰਮਾ ਰੜਕਦਾ ਹੈ ਇਹ ਰਾਤ ਨੂੰ ਸੌਂਦੇ ਸਨ ਜੇ ਕਿਤੇ ਬਿਸਤਰੇ ਵਿੱਚ ਕੋਈ ਵੱਟ ਰਹਿ ਜਾਣਾ ਮੈਂ ਇੱਕ ਵਾਰ ਅਰਜ਼ ਕੀਤੀ ਸੀ ਮੰਨ ਲਓ ਬਿਸਤਰੇ ਦੇ ਉੱਤੇ ਕੋਈ ਜੀਵ ਆ ਜਾਣਾ ਸਾਰੀ ਰਾਤ ਪਾਸੇ ਮਾਰਦਾ ਹੈ ਬਾਬਾ ਫਰੀਦ ਸਾਹਿਬ ਕਹਿੰਦੇ ਅੱਜ ਪੁੱਛੋ ਕਹਾ ਇਹਦੇ ਸਹਰਾਣੇ ਕੋਈ ਰੂਨ ਦਾ ਤਕੀਆ ਨਹੀਂ ਰੱਖਿਆ ਕੋਈ ਸਹਰਾਣਾ ਨਹੀਂ ਰੱਖਿਆ ਥੱਲੇ ਇਹਦੇ ਕੋਈ ਬਿਸਤਰਾ ਕੋਈ ਚਾਦਰ ਕੋਈ ਤੁਲਾਈ ਕੋਈ ਗਲੀਚਾ ਨਹੀਂ ਵਿਸਾਇਆ ਕਹਿਣ ਲੱਗੇ ਕਬਰ ਚ ਪਾਇਆ ਇਟ ਸਰਾਣਾ ਬਣਾ ਕੇ ਥੱਲੇ ਰੱਖ ਦਿੱਤੀ ਸਿਰ ਦੇ ਘਰ ਦੇ ਲੋਕ ਉੱਤੇ ਮਨਾ ਮੂਈ ਮਿੱਟੀ ਪਾ ਕੇ ਚਲੇ ਗਏ ਕਹਿੰਦੇ ਨੇ ਅੱਜ ਬੰਦਿਆ ਤੇਰਾ ਬਣਿਆ ਕੀ ਜਿਸ ਪਾਸੇ ਘਰ ਦੇ ਲਟਾ ਕੇ ਗਏ ਨਾ ਸਦੀਆਂ ਬਾਅਦ ਪੱਟ ਕੇ ਦੇਖੋ ਉਸੇ ਪਾਸੇ ਪਿਆ ਹੋਇਆ ਤੂੰ ਤਾਂ ਬੰਦਿਆ ਕੀੜੇ ਲੜਨ ਦੇ ਬਾਅਵ ਯੁੱਧ ਆਪਣਾ ਪਾਸਾ ਵੀ ਨਹੀਂ ਬਦਲ ਸਕਿਆ ਮੇਰੀ ਸਿਰਫ ਬੇਨਤੀ ਇਸ ਪੱਖ ਤੋਂ ਸੀ ਵੀ ਹੁਣ ਤੱਕ ਅਸੀਂ ਜਿੰਨੇ ਬਚਨ ਕੀਤੇ ਵੇਖੋ ਗੁਰੂ ਸਾਹਿਬ ਬੜੀ ਕਿਰਪਾ ਕਰਦੇ ਕੋਈ ਸ਼ਬਦ ਗੁਰਗੰਨ ਸਾਹਿਬ ਦਾ ਪੜੋ ਮੈਂ ਉਹ ਦਿਨ ਕਿਹਾ ਸੀ ਭਾਵੇਂ ਜਿਹਦੇ ਵਿੱਚ ਗੁਨਾਹ ਦਾ ਪਾਪ ਦਾ ਜ਼ਿਕਰ ਹੋਵੇ ਸਤਗੁਰੂ ਫਿਰ ਸਮੱਤ ਦੇ ਕੇ ਸਾਨੂੰ ਖੜਿਆ ਕਰ ਦਿੰਦੇ ਬਾਬਾ ਸਾਹਿਬ ਜੀ ਦਾ ਬਚਨ ਹੈ ਇੱਟ ਸਰਾਣੇ ਭੋਇ ਸਾਵਣ ਇੱਟ ਦਾ ਸਰਾਣਾ ਬਣ ਕੇ ਜ਼ਮੀਨ ਤੇ ਲਟਾ ਦਿੱਤਾ ਸਵਾ ਦਿੱਤਾ ਕੀੜਾ ਲੜਿਓ ਮਾਸ ਜਦੋਂ ਖਾਕ ਵਿੱਚ ਵਿਆਹ ਤੇ ਜ਼ਮੀਨ ਤੋਂ ਨਿਕਲਿਓ ਕੋਈ ਕੀੜੇ ਉਹਦਾ ਮਾਸ ਨੋਚਣ ਲੱਗੇ ਇੱਟ ਸਰਾਣੇ ਭੋਇ ਸਾਵਣ ਕੀੜਾ ਲੜਿਓ ਮਾਸ ਕੀਟੜਿਆਂ ਜੁਗ ਵਾਪਰੇ ਇਕਤ ਪਿਆ ਪਾਸ ਕੀਟੜਿਆਂ ਜੁਗ ਵਾਪਰੇ ਕਿੰਨੇ ਜੋਗ ਹੋ ਗਏ ਇੱਕ ਪਾਸੇ ਪਿਆ ਹੈ